ਆਟਾ ਹੈਗਾ ਘਰੇ?
ਆਟਾ ਵੀ ਹੈ ਨਹੀਂ।
ਆਟਾ ਨਹੀਂ ਹੈ ਘਰੇ?
ਹਾਂਜੀ।
ਵਾਹਿਗੁਰੂ। ਇਹ ਨੇ ਹਾਲਾਤ ਬਈ ਆਪਣੇ ਗ੍ਰੰਥੀ ਸਿੰਘਾਂ ਦੇ। ਬਹੁਤ ਦੁੱਖ ਹੁੰਦਾ, ਦਿਲੋਂ ਦੁੱਖ ਹੁੰਦਾ। ਬਸ ਇੰਨੀ ਕੁ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਨੂੰ ਇੱਕ ਇਦਾਂ ਦਾ ਵੀਰ ਮਿਲ ਸਕੇ, ਭੈਣ ਮਿਲ ਸਕੇ, ਜੋ ਇਨ ਇਸ ਗ੍ਰੰਥੀ ਸਿੰਘਾਂ ਦੀ ਬਾਹ ਫੜ ਸਕੇ, ਸਿਰਫ ਇੱਕ ਅ, ਮਹੀਨੇ ਦਾ ਤਿੰਨ ਹਜ਼ਾਰ ਰੁਪਏ ਦਾ ਖਰਚਾ ਕਰ ਸਕੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਹੋਰ ਠੀਕ ਠਾਕ ਬਾਬਾ ਜੀ? ਚੜ੍ਹਦੀ ਕਲਾ, ਲਾਡਲੀਆਂ ਫੌਜਾਂ ਗੁਰੂ ਦੀਆਂ। ਤੇ ਬਾਪੂ ਜੀ ਦੱਸੋ ਕੀ ਆਪਾਂ ਕੀ ਮਦਦ ਕਰ ਸਕਦੇ ਤੁਹਾਡੀ?
ਸਾਨੂੰ ਇੱਕ ਤੇ ਰਾਸ਼ਨ ਪਾਣੀ ਦੀ ਬੜੀ ਕਮੀ ਹੈ।
ਠੀਕ ਹੈ ਜੀ।
ਤੇ ਅਸੀਂ ਚਾਹੁੰਦੇ ਵੀ ਚਲੋ ਵੱਧ ਤੋਂ ਵੱਧ ਸੰਗਤ ਦੀ ਬਾਂਹ ਫੜ ਸਕੇ ਗੁਰੂ ਕੇ ਪਿਆਰੇ ਸੰਸਥਾ ਵਾਲੇ।
ਠੀਕ ਹੈ ਜੀ।
ਤੇ ਬਾਕੀ ਇਹ ਹੈ ਵੀ ਬੜੇ ਚਿਰ ਦੇ ਇੱਥੇ ਰਹਿਣੇ, ਪੰਜ ਸੱਤ ਸਾਲ ਹੋ ਗਏ।
ਅੱਛਾ ਜੀ।
ਬਾਂਹ ਨਹੀਂ ਫੜਨ ਡਿਆ ਸਾਡੀ।
ਇੱਥੇ ਰਹਿੰਦੇ ਹੋ ਤੁਸੀਂ?
ਹਾਂਜੀ, ਇੱਥੇ।
ਤੇ ਘਰ ਦਾ ਗੁਜ਼ਾਰਾ ਬਾਪੂ ਜੀ ਕਿੱਦਾਂ ਚੱਲਦਾ ਜੀ?
ਇਹ ਫਿਰ ਏਦਾਂ ਹੀ ਆ ਜੀ, ਕੋਈ ਥੋੜਾ ਬਹੁਤਾ ਸੰਗਤ ਸੇਵਾ ਦੇ ਦਿੰਦੀ ਆ, ਕੋਈ ਜਾਈਏ ਸੌ ਪੰਜਾਹ ਦੋ ਸੌ ਏਦਾਂ ਕੋਈ।
ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ?
ਇਹ ਵੀ ਏਦਾਂ ਹੀ ਆ। ਵਾਹਿਗੁਰੂ। ਅੱਗੇ ਸਰੀਰ ਕੁੱਬਾ ਹੋ ਗਿਆ, ਹੁਣ ਵਿਚਾਰੀ ਲੱਤ ਤੋਂ ਰਹਿ ਗਈ ਆ।
ਅੱਛਾ, ਤੇ ਤੁਹਾਡਾ ਘਰ ਦਾ ਗੁਜ਼ਾਰਾ ਬਾਪੂ ਜੀ ਇੱਦਾਂ ਹੀ ਚੱਲਦਾ ਫਿਰ?
ਹਾਂ, ਏਦਾਂ ਹੀ ਚੱਲਦਾ ਜੀ। ਏਦਾਂ ਹੀ ਕਦੀ ਦੋ ਦਿਨ ਪੱਠੇ ਲਾਈ ਦੇ ਆ, ਇੱਕ ਦਿਨ ਗਜਾ ਲਿਆ ਤੋਂ ਗਰਮ ਕਰਕੇ ਖਾਂਦੇ ਰਹਿੰਦੇ ਆ। ਆਹ ਵੇਲੋ ਥਾਂ ਸਾਡਾ ਇੰਨਾ ਕੁ ਆ, ਇਹਦੇ ਵਿੱਚ ਕਿੰਨਾ ਸਮਾਨ ਰੱਖਿਆ, ਤੇ ਸਿਰਫ ਜਿੰਨਾ ਚਿਰ ਸਾਡੀ ਇੰਨੀ ਵੀ ਸਰਕਾਰ ਜਿੰਨੀਆਂ ਆਈਆਂ, ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਠੀਕ ਹੈ।
ਇਹ ਆਪਦੀ ਪੋਜੀਸ਼ਨ ਅੰਦਰ ਦੀ ਦੇ।
ਅੱਛਾ, ਇੱਥੇ ਰਹਿੰਦੇ ਹੋ?
ਹਾਂਜੀ, ਸਹੀ ਗੱਲ। ਇਸ ਤਰ੍ਹਾਂ ਅਸੀਂ ਚਾਹੁੰਦੇ ਵੀ ਕਿਸ ਤਰ੍ਹਾਂ ਕੋਈ ਸੰਗਤ ਸਾਡੀ ਬਾਂਹ ਫੜੇ ਤੇ ਉਹਦੇ ਨਾਲ ਪਹਿਲਾਂ ਮਹਾਂਪੁਰਸ਼ਾਂ ਕੋਲ ਰਹੇ, ਨਿਸ਼ਕਾਮ ਸੇ ਗੁਰਦੁਆਰੇ ਸਾਹਿਬ ਵਿੱਚ ਰਹਿੰਦੇ, ਬੜੇ ਸਾਰੇ ਗ੍ਰੰਥੀ ਸਿੰਘ ਸੇਵਾ ਕੀਤੀ ਆ।
ਠੀਕ ਹੈ।
ਤੇ ਸੰਤ ਕਰਤਾਰ ਸਿੰਘ ਦੇ ਵੇਲੇ ਸੱਤ ਸਾਲ ਰਹੇ ਮੇਰੇ ਸਾਹਿਬ।
ਅੱਛਾ ਜੀ।
ਹਾਂਜੀ, ਬਚਪਨ
ਗ੍ਰੰਥੀ ਸਿੰਘ ਦੀ ਤੁਸੀਂ ਡਿਊਟੀ ਕਰਦੇ ਰਹੇ?
ਕਰਦੇ ਰਹੇ ਹਾਂ ਤੇ ਲੈਣ ਨਿਸ਼ਕਾਮ ਕਰਦੇ ਰਹੇ ਹਾਂ।
ਇਹ ਹਾਲਾਤ ਹੈ ਜੀ ਸਾਡੇ ਗ੍ਰੰਥੀ ਸਿੰਘਾਂ ਦੇ ਆਪਣੇ ਪੰਜਾਬ ਦੇ ਵਿੱਚ, ਤੇ ਅਸੀਂ ਕਿੱਥੇ ਭੁੱਲੇ ਫਿਰਦੇ ਆਂ। ਅਸਲ 'ਚ ਸਾਨੂੰ ਕਿਹਨਾਂ ਦੀ ਬਾਹ ਫੜਨੀ ਚਾਹੀਦੀ ਆ ਤੇ ਅਸੀਂ ਕਿਹਨਾਂ ਦੀ ਬਾਹ ਫੜ ਰਹੇ ਆਂ। ਇਹਨਾਂ ਗੁਰਸਿੱਖਾਂ ਦੀ ਬਾਹ ਫੜਨੀ ਚਾਹੀਦੀ ਆ। ਇਹ ਬਹੁਤ ਵੱਡੀ ਸਾਡੇ 'ਚ ਹੁਣ ਇਹ ਕਮੀ ਆ ਕਿ ਆਪਾਂ ਆਪਣੇ ਗੁਰਸਿੱਖਾਂ ਦੀ ਬਾਹ ਨਹੀਂ ਫੜਦੇ, ਆਪਣੇ ਭਾਈਚਾਰੇ ਦੀ ਬਾਹ ਨਹੀਂ ਫੜਦੇ। ਬਾਪੂ ਜੀ ਗੁਰਸਿੱਖ ਗ੍ਰੰਥੀ ਸਿੰਘ ਆ, ਤੇ ਮੈਨੂੰ ਕਿਤੇ ਪਤਾ ਲੱਗਾ ਸੀ, ਫੋਨ ਆਇਆ ਕਿ ਬਾਪੂ ਜੀ ਨੂੰ ਰਾਸ਼ਨ ਵਗੈਰਾ ਦੀ ਲੋੜ ਆ, ਤੇ ਹੁਣ ਆਏ ਆ। ਆਹ ਬਜ਼ੁਰਗ ਮਾਤਾ ਜੀ ਆ, ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵੀ ਕਿ ਗੋਡੇ ਲੱਕ ਸਾਰਾ ਐਨ, ਮਤਲਬ ਕੰਮ ਨਹੀਂ ਕਰ ਸਕਦੇ ਕਿਸੇ ਤਰ੍ਹਾਂ ਦਾ ਵੀ ਇਹ। ਤੇ ਇੱਕ ਮਾ- ਇਹ ਗਾਈ ਰੱਖੀ ਆ, ਉਹਦੇ ਤੋਂ ਇਹ ਗੁਜ਼ਾਰਾ ਕਰਦੇ ਆ। ਤੇ ਬਾਕੀ ਇਹਨਾਂ ਲੋੜਵੰਦ ਪਰਿਵਾਰਾਂ ਦੀ ਜ਼ਰੂਰ ਬਾਹ ਫੜੋ। ਤੇ ਆਓ ਬਾਪੂ ਜੀ ਚੱਲੀਏ, ਆਪਾਂ ਤੁਹਾਨੂੰ ਰਾਸ਼ਨ ਪਾਣੀ ਲੈ ਕੇ ਦਈਏ ਪਹਿਲਾਂ।
ਸਤਵੇ।
ਮੇਰੇ ਤਾਂ ਇੱਥੋਂ ਚਰਬੀ ਪੁੱਤ ਕਢਾਤੀ ਆ ਤੇ ਉਹਦਾ ਕਰਕੇ।
ਇਹ ਕੱਲ੍ਹ ਸਿੰਘਾਂ ਲਵਾ ਬੈਠੇ ਸੀ।
ਮੁੰਡੇ ਦਾ ਪਤਾ ਅੱਜ ਕੱਲ ਕੌਣ ਕਿਸੇ।
ਇਹਦੀ ਪੈਨਸ਼ਨ।
ਰੋਟੀ ਪਾਣੀ ਦਾ ਫਿਰ ਲੰਗਰ ਤੋਂ ਹੀ ਚੱਲਦਾ ਹੈ ਮਾਤਾ?
ਹਾਂ, ਜਗ੍ਹਾ ਲੰਗਰ
ਆਹੋ ਨਾ ਹੁਣ ਵੇ ਕੁੱਤੇ ਵਾਲੇ ਭੋਗ ਪੈਣ ਡਿਆ, ਉੱਥੇ ਹੀ ਚੱਲਿਆ। ਫਿਰ ਕੋਈ ਸੌ ਦੇ ਦਿੰਦਾ, ਕੋਈ ਪੰਜਾਹ ਦੇ ਦਿੰਦਾ, ਕੋਈ ਦਸ। ਹਾਂ ਹੀ ਨਹੀਂ ਸਾਡਾ ਬੱਤੀ ਵੀ ਆਵੇ ਫਰੀ ਤਾਰ ਲਾਈ, ਪਾਣੀ ਵੀ ਸਰਕਾਰੀ ਆ ਟੂਟੀ ਹਸਪਤਾਲ ਵਾਲਿਆਂ ਲਾਈ, ਉੱਥੋਂ ਭਰੀ ਦਾ। ਬਾਹਰ ਦੀ ਵੀ ਤੰਗੀ, ਪਿਸ਼ਾਬ ਦੀ ਵੀ ਤੰਗੀ ਆ।
ਹੂੰ।
ਆ ਲਾਗੇ ਮੁੰਡਾ ਮਿਸਤਰੀ ਤੋਂ ਉਹਨੇ ਮਾੜਾ ਮੋਟਾ ਪਰਦਾ ਕੀਤਾ।
ਬਾਹਰ ਦੀ ਬੜੀ ਤੰਗੀ ਆ।
ਆ ਜਾਓ, ਬਹਿ ਅੱਗੇ ਬਹਿ ਜਾਓ। ਇਹ ਆ ਜੀ ਸਾਡੇ ਗ੍ਰੰਥੀ ਸਿੰਘ,
ਵਾਹਿ
ਤੇ ਅਸੀਂ ਕਹਿੰਦੇ ਆ ਕਿ ਸਾਡੇ ਧਰਮ ਦਾ ਪ੍ਰਚਾਰ ਕਿਉਂ ਨਹੀਂ ਹੋ ਰਿਹਾ।
ਵਾਹਿ।
ਬਾਪੂ ਜੀ, ਕਿੰਨਾ ਟਾਈਮ ਤੁਸੀਂ ਗ੍ਰੰਥੀ ਸਿੰਘ ਦੀ ਡਿਊਟੀ ਕੀਤੀ ਹੈ ਜੀ?
ਮੈਂ ਕਾਫੀ ਚਿਰ ਕੀਤੀ ਆ ਜੀ, ਜੇ ਬਚਪਨ ਤੋਂ ਹੀ ਨਾ, ਜਦੋਂ ਮਾੜੀ ਮਾੜੀ ਦਾੜ੍ਹੀ ਆ ਰਹੀ ਸੀ ਉਹ ਤੋਂ ਮੈਂ ਉੱਥੇ ਸੇਵਾ ਕਰਦਾ ਜਿੱਥੇ ਕੋਈ ਨਹੀਂ ਸੇ ਕਰਦਾ, ਤੇ ਮੈਂ ਕਿਸੇ ਲੈਣਾ ਕੁਛ ਮੰਗਣਾ ਕੁਛ ਨਹੀਂ ਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਨਿਸ਼ਕਾਮ ਸੇਵਾ।
ਨਿਸ਼ਕਾਮ ਸੇਵਾ ਜੋ ਚੜ੍ਹ ਜਾਣਾ ਉਹਦੇ ਨਾਲ ਆਪਣਾ ਟਾਈਮ ਲੰਘਾਉਂਦਾ ਰਹਿੰਦਾ। ਮੈਂ ਇਕੱਲਾ ਹੁੰਦਾ ਸੀ ਤੇ ਇੱਕ ਮਹਾਂਪੁਰਸ਼ਾਂ ਦੇ ਸਿੰਘ ਹੁੰਦੇ ਸੀਗੇ ਸੰਤ ਗੁਰਬੰਦ ਸਿੰਘ ਦੇ ਵੇ- ਵੇਲੇ 'ਚ, ਉਹਨਾਂ ਦੇ ਟਾਈਮ ਦੇ ਹੀ ਉਹ ਸੰਤ ਕਰਤਾਰ ਸਿੰਘ ਹੋਣਾਂ ਦੇ ਵੇਲੇ, ਤੇ ਸੰਤ ਕਰਤਾਰ ਸਿੰਘ ਹੋਣਾਂ ਦੇ ਵੇਲੇ ਦਾਸ ਨੇ ਸੇਵਾ ਤੇ ਮਹਾਂਪੁਰਸ਼ਾਂ ਦੇ ਕਰ- ਕਰਦੇ ਰਹੇ ਆ ਦੋਵੇਂ ਟਾਈਮ।
ਠੀਕ ਹੈ ਜੀ।
ਤੇ ਤਾਂ ਚਲੋ ਮਹਾਰਾਜ ਦੀ ਕਿਰਪਾ ਦਾ ਸਦਕਾ ਇਸ ਤਰ੍ਹਾਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਰਹੇ ਆ। ਅੱਗੇ ਤੋਂ ਗੱਲਾਂ ਕਰਕੇ ਟਾਈਮ ਲੰਘਾਉਂਦੇ ਰਹੇ।
ਇੱਧਰ ਹਾਂ, ਤੇ ਆਟਾ ਹੈਗਾ ਘਰੇ?
ਹਾਂਜੀ, ਆਟਾ ਵੀ ਹੈ ਨਹੀਂ ਬਾਈ।
ਆਟਾ ਨਹੀਂ ਹੈ ਘਰੇ?
ਹਾਂਜੀ
ਵਾਹਿਗੁਰੂ। ਇਹ ਨੇ ਹਾਲਾਤ ਬਈ ਆਪਣੇ ਗ੍ਰੰਥੀ ਸਿੰਘਾਂ ਦੇ। ਬਹੁਤ ਦੁੱਖ ਹੁੰਦਾ, ਦਿਲੋਂ ਦੁੱਖ ਹੁੰਦਾ। ਤੇ ਸਾਡੇ ਲਈ ਬਹੁਤ ਦੁੱਖ ਵਾਲੀ ਗੱਲ ਆ ਕਿ ਆਪਾਂ ਆਪਣੇ ਗ੍ਰੰਥੀ ਸਿੰਘ ਨਹੀਂ ਸਾਂਭ ਰਹੇ ਬਈ। ਭਾਈ ਆਟਾ ਵੀ ਦਸ ਕਿਲੋ ਦੇ ਦਿਓ ਜੀ। ਆਜੋ ਬਾਪੂ ਜੀ, ਚੱਲੀਏ। ਬਸ ਖੋਲਣਾ ਵੀ ਹੈ। ਆਜੋ ਬਾਪੂ ਜੀ।
ਹਾਂਜੀ।
ਤੇ ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਆ ਕਿ ਸਾਡੇ ਗ੍ਰੰਥੀ ਸਿੰਘ ਇੱਦਾਂ ਰੋਲਣ, ਦੋ ਟਾਈਮ ਦੀ ਰੋਟੀ ਤੋਂ ਵੀ ਮੁਮਤਾਜ ਹੋਣ, ਤੇ ਬਹੁਤ ਮਨ ਦੁਖਦਾ ਭਾਈ। ਤੇ ਬਾਪੂ ਜੀ ਨੂੰ ਜਦੋਂ ਆਏ, ਘਰ ਦੇ ਹਾਲਾਤ ਵੇਖੇ, ਇੱਕ ਆ ਮੱਝ ਜੀ ਰੱਖੀ ਆ, ਗਾਈ ਰੱਖੀ ਆ ਬਾਪੂ ਜੀ ਨੇ, ਤੇ ਅੰਦਰ ਤੁਸੀਂ ਦੇਖ ਹੀ ਸਕ ਦਿਖਾਈ ਦਿੱਤਾ ਤੁਹਾਨੂੰ ਹੈ।
ਸਾਰਾ ਜਾਂਦਾ ਬੇਪਤਾ
ਤੇ ਇੱਕ ਹੀ ਇੱਕ ਹੀ ਮੰਜਾ ਘਰ ਦੇ ਵਿੱਚ, ਇੱਕ ਛੋਟਾ ਜਿਹਾ ਅੰਦਰ ਬੈੱਡ ਲੱਗਾ, ਉੱਤੇ ਬਾਪੂ ਸੌਂਦਾ ਆ, ਮੰਜੇ ਤੇ ਬੇਬੇ ਸੌਂਦੀ ਆ। ਤੇ ਬਾਈ ਜਦੋਂ ਗ੍ਰੰਥੀ ਸਿੰਘਾਂ ਦੀ ਗੱਲ ਹੁੰਦੀ ਨਾ, ਤੇ ਬਾਈ ਮਨ ਬਹੁਤ ਭਾਰ ਆਉਂਦਾ ਕਿ ਸਾਡੇ ਗ੍ਰੰਥੀ ਸਿੰਘ ਕਿਸ ਤਰ੍ਹਾਂ ਦੇ ਹਾਲਾਤ ਵਿੱਚ ਜੀਵਨ ਬਤੀਤ ਕਰ ਰਹੇ ਨੇ।
ਦੋਵਾਂ ਵੇਲੇ ਪਾਠ ਕਰ।
ਤੇ ਬਸ ਇੰਨੀ ਕੁ ਬੇਨਤੀ ਹੈ ਜੀ, ਇੱਕ ਹੱਥ ਜੋੜ ਕੇ, ਅਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਡੋਨੇਸ਼ਨ ਨਹੀਂ ਲੈਂਦੇ। ਤੁਸੀਂ ਇੱਕ ਜਣਾ ਇਹਨਾਂ ਬਾਪੂ ਜੀ, ਇਸ ਗ੍ਰੰਥੀ ਸਿੰਘ ਜੀ ਦੇ ਲਈ ਅੱਗੇ ਆਓ, ਇਹਨਾਂ ਦੇ ਘਰ ਦਾ ਖਰਚਾ ਚੱਕੋ। ਦੋ ਹਜ਼ਾਰ ਤਿੰਨ ਹਜ਼ਾਰ ਰੁਪਈਆ ਮਹੀਨੇ ਦਾ ਰਾਸ਼ਨ ਪਾਣੀ ਦਾ ਖਰਚਾ ਚੱਕ ਲਓ, ਹੋਰ ਕੁਝ ਨਹੀਂ ਚਾਹੀਦਾ। ਤੇ ਬਸ ਇੰਨੀ ਕੁ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਨੂੰ ਇੱਕ ਇਦਾਂ ਦਾ ਵੀਰ ਮਿਲ ਸਕੇ, ਭੈਣ ਮਿਲ ਸਕੇ, ਜੋ ਇਨ ਇਸ ਗ੍ਰੰਥੀ ਸਿੰਘਾਂ ਦੀ ਬਾਂਹ ਫੜ ਸਕੇ, ਸਿਰਫ ਇੱਕ ਅ, ਮਹੀਨੇ ਦਾ ਤਿੰਨ ਹਜ਼ਾਰ ਰੁਪਈਏ ਦਾ ਖਰਚਾ ਕਰ ਸਕੇ ਇਹਨਾਂ ਤੇ। ਧੰਨਵਾਦ ਜੀ ਸਾਰਿਆਂ ਦਾ। ਇਹ ਬਾਪੂ ਜੀ ਪਿਛਲੇ ਵੀਹ ਪੱਚੀ ਸਾਲ ਤੋਂ ਗ੍ਰੰਥੀ ਸਿੰਘ ਨੇ ਤੇ ਤੁਸੀਂ ਹੁਣ ਦੇਖਿਆ ਹੀ ਆ, ਬਾਪੂ ਜੀ ਨੂੰ ਆ ਕੇ ਮਿਲੇ ਆ ਤੇ ਬਾਪੂ ਜੀ ਨੂੰ ਪੁੱਛਿਆ, ਬਾਪੂ ਜੀ ਕੀ ਸੇਵਾ ਕਰ ਸਕਦੇ ਆ ਤੁਹਾਡੀ? ਤੇ ਬਾਪੂ ਜੀ ਕਹਿੰਦਾ ਹੋਰ ਕੁਝ ਨਹੀਂ ਚਾਹੀਦਾ, ਸਿਰਫ ਰਾਸ਼ਨ ਪਾਣੀ ਲੈ ਦਿਓ, ਉਹ ਨਹੀਂ ਆ ਘਰ ਦੇ ਵਿੱਚ, ਇੱਥੇ ਤੱਕ ਕਿ ਆਟਾ ਵੀ ਨਹੀਂ ਆ ਘਰ ਦੇ ਵਿੱਚ। ਤੇ ਇਹ ਗ੍ਰੰਥੀ ਸਿੰਘ ਦੇ ਹਾਲਾਤ ਆ ਜੋ ਵੀਹ ਪੱਚੀ ਸਾਲ ਸੇਵਾ ਕਰ ਚੁੱਕੇ ਨੇ ਗੁਰੂ ਘਰ ਦੇ ਵਿੱਚ। ਤੇ ਆਹ ਹਾਲਾਤ ਆ, ਇੱਕ ਆ ਗਾਈ ਰੱਖੀ ਆ ਬਾਪੂ ਜੀ ਨੇ, ਇਹ ਗੁਜ਼ਾਰਾ। ਉਹ ਮਾਤਾ ਬੈਠੇ ਆ, ਮਾਤਾ ਇੱਕ ਕੁੱਬ ਪਿਆ ਮਾਤਾ ਨੂੰ, ਗੋਡਿਆਂ 'ਚ ਲੱਕ 'ਚ ਪ੍ਰੋਬਲਮ ਆ, ਤੁਰ ਨਹੀਂ ਸਕਦੇ, ਸੋਟੀ ਨਾਲ ਮਾੜਾ ਮਾੜਾ ਤੁਰਦੇ ਆ, ਤੁਸੀਂ ਵੇਖਿਆ ਹੀ ਆ ਵੀਡੀਓ 'ਚ। ਤੇ ਆਹ ਗ੍ਰੰਥੀ ਸਿੰਘ ਦੇ ਹਾਲਾਤ ਆ ਘਰ ਦੇ, ਆ ਵੇਖੋ। ਤੇ ਜੋ ਲੰਗਰ ਆ ਘਰ 'ਚ ਬ- ਨਹੀਂ ਬਣਦਾ, ਉਹ ਵੀ ਬਾਪੂ ਜੀ ਦੱਸ ਰਹੇ। ਬਾਪੂ ਜੀ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਅਸੀਂ ਬਾਹਰੋਂ ਗਜਾ ਕਰਕੇ ਲਿਆਉਂਦੇ, ਪ੍ਰਸ਼ਾਦੇ ਦੁੱਧ ਲੈ ਕੇ ਆਈਦੇ ਜੀ।
ਅੱਛਾ, ਗਜਾ ਕਰਕੇ ਲਿਆਉਂਦੇ ਹੋ।
ਹਾਂ, ਦੂਜੇ ਤੀਜੇ ਦਿਨ ਜਾਈਦਾ।
ਗਜਾ ਮਤਲਬ ਕਿ ਕਿਸੇ ਤੋਂ, ਮੈਂ ਕਹਿਣਾ ਨਹੀਂ ਚਾਹੁੰਦਾ ਉਹ ਸ਼ਬਦ, ਮਾਫ ਕਰਿਓ, ਪਰ ਗਜਾ ਕਰਕੇ ਲਿਆਉਂਦੇ ਨੇ ਬਾਪੂ ਜੀ, ਜਿੱਦਾਂ ਕਿਤੇ ਗੁਰਦੁਆਰਾ ਸਾਹਿਬ ਲੰਗਰ ਲੱਗਾ ਹੁੰਦਾ ਜਾਂ ਉੱਥੋਂ ਲੈ ਆਉਂਦੇ ਨੇ। ਅੱਛਾ ਜੀ, ਲੋਕਾਂ ਦੇ ਘਰਾਂ ਚੋਂ ਮਾਤਾ ਜੀ? ਵਾਹ।
ਤੇ ਜਦੋਂ ਫਿਰ ਕਿਸੇ ਵੇਲੇ ਫਿਰ ਕਦੇ ਲੰਗਰ ਲੱਗਾ ਹੁੰਦਾ, ਫਿਰ ਉੱਥੋਂ ਲੈ ਆਈਦਾ।
ਠੀਕ ਹੈ ਜੀ। ਤੇ ਆ ਇੱਥੇ ਰਹਿੰਦੇ ਨੇ, ਆਹ ਇੱਕ ਮੰਜਾ ਬਾਪੂ ਜੀ ਇੱਥੇ ਸੌਂਦੇ ਆ ਤੇ ਇੱਕ ਉਹ ਬਾਹਰ ਪਿਆ ਮੰਜਾ। ਇਹ ਹਾਲਾਤ ਆ ਭਾਈ।
ਵਾਹਿਗੁਰੂ।
ਸਿਰਫ ਅਸੀਂ ਕਿਸੇ ਤਰ੍ਹਾਂ ਡੋਨੇਸ਼ਨ ਨਹੀਂ ਲੈਂਦੇ ਜੀ, ਇੱਕ ਜਣਾ ਅੱਗੇ ਆ ਕੇ, ਹੱਥ ਜੋੜ ਕੇ ਬੇਨਤੀ ਆ, ਇਹਨਾਂ ਦੇ ਪਰਿਵਾਰ ਦੀ ਬਾਂਹ ਫੜ ਲਓ, ਦੋ ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਸੇਵਾ ਕਰ ਦਿਓ, ਬਸ ਇੰਨੀ ਕੁ ਆ ਕਿ ਹਰ ਮਹੀਨੇ ਇਹਨਾਂ ਨੂੰ ਰਾਸ਼ਨ ਪਾਣੀ ਲੈ ਦਿਆ ਕਰੋ।
ਵਾਹਿਗੁਰੂ। ਬਹੁਤ ਕਿਰਪਾ ਹੋ ਗਈ ਆਪ ਜੀ ਦੀ ਜੀ।